ਇੱਕ ਪਾਸੇ ਪੰਜਾਬ ਦੇ ਲੋਕ, ਪੰਜਾਬ ਦੀ ਆਵਾਮ, ਪੰਜਾਬ ਦੇ ਪੋਲੀਟੀਸ਼ੀਅਨਸ ਔਰ ਪੰਜਾਬ ਦੀ ਨੌਜਵਾਨੀ ਇਸ ਚੀਜ਼ ਤੋਂ ਖਫਾ ਹੈ ਕਿ Chandigarh ਪੰਜਾਬ ਨੂੰ ਨਹੀਂ ਦਿੱਤਾ ਜਾ ਰਿਹਾ। Chandigarh ਦੇ ਉੱਤੇ ਪੰਜਾਬ ਦਾ ਜੋ ਅਧਿਕਾਰ ਹੈ, ਪੰਜਾਬ ਨੂੰ ਉਸ ਤੋਂ ਵਾਂਝੇ ਰੱਖਿਆ ਜਾ ਰਿਹਾ ਹੈ। ਪੰਜਾਬ ਯੂਨੀਵਰਸਿਟੀ ਜਿਹੜੀ Chandigarh ਦੇ ਵਿੱਚ ਹੈ, ਉਹਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਤੇ ਹੁਣ ਜਿੱਥੇ ਇਹ ਸਾਰੀਆਂ ਫਿਕਰਾਂ ਪੰਜਾਬ ਵਾਸੀਆਂ ਨੂੰ ਮਾਰ ਰਹੀਆਂ ਸਨ, ਹੁਣ ਇਸ ਤੋਂ ਵੀ ਵੱਡੀ ਫਿਕਰ, ਇਸ ਤੋਂ ਵੀ ਵੱਡਾ ਖਤਰਾ ਪੰਜਾਬ ਉੱਤੇ, ਪੰਜਾਬ ਦੀ ਇਸ ਧਰੋਹਰ ਉੱਤੇ ਮੰਡਰਾਉਣ ਲੱਗਿਆ। ਉਹ ਖਤਰਾ ਕੀ ਹੈ? ਕਨਸਟੀਟਿਊਸ਼ਨ ਦਾ ਨਵਾਂ ਅਮੈਂਡਮੈਂਟ, 131ਵਾਂ ਅਮੈਂਡਮੈਂਟ ਜਿਹੜਾ ਹੈ ਕਨਸਟੀਟਿਊਸ਼ਨ ਦੇ ਵਿੱਚ ਹੋਣ ਜਾ ਰਿਹਾ ਹੈ। ਸੈਂਟਰ ਨੇ ਪ੍ਰਪੋਜ਼ ਕੀਤਾ ਹੈ ਕਿ Chandigarh ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਸ ਨੂੰ ਸੰਵਿਧਾਨ ਦੇ ਆਰਟੀਕਲ 239 ਤੋਂ ਹਟਾ ਕੇ 240 ਦੇ ਅਧੀਨ ਲੈ ਆਂਦਾ ਜਾਵੇ। ਹੁਣ ਇਹ 239 ਤੇ 240 ਦਾ ਫਰਕ ਕੀ ਕਹਿੰਦਾ ਹੈ, ਇਹਦੇ ਉੱਤੇ ਵੀ ਆਉਂਦੇ ਆ, ਪਰ ਇਸ ਸ਼ਿਫਟ ਦੇ ਉੱਤੇ ਸਿਆਸਤ ਭਖਣ ਲੱਗ ਗਈ ਹੈ। ਇਸ ਇੱਕੋ ਆਰਟੀਕਲ ਦੇ ਸ਼ਿਫਟ ਦੇ ਨਾਲ ਪੰਜਾਬ ਦੇ ਅੰਦਰ ਇੱਕ ਸਿਆਸੀ ਉਬਾਲ ਆਉਣ ਲੱਗਿਆ। ਹੈਰਾਨੀ ਇਸ ਗੱਲ ਦੀ ਵੀ ਹੁੰਦੀ ਹੈ ਕਿ ਨਾਰਮਲ ਲੋਕ, ਆਮ ਲੋਕ ਇਹਨਾਂ ਚੀਜ਼ਾਂ ਦੇ ਉੱਤੇ ਜ਼ਿਆਦਾ ਤਵੱਜੋ ਨਹੀਂ ਦਿੰਦੇ। ਹੋ ਸਕਦਾ ਹੈ ਕਿ ਲੋਕਾਂ ਦੇ ਆਮ ਜੀਵਨ ਦੇ ਉੱਤੇ ਇਸ ਰੋਜ਼ਮਰਰਾ ਦੇ ਕਾਟੋ ਕਲੇਸ਼ ਦਾ ਕੋਈ ਖਾਸਾ ਪ੍ਰਭਾਵ ਨਹੀਂ ਪੈਂਦਾ, ਪਰ ਜੇ ਅਸੀਂ ਆਪਣੇ ਪੰਜਾਬ ਵਾਸਤੇ ਸੁਹਿਰਦ ਹਾਂ, ਜੇ ਅਸੀਂ ਆਪਣੇ ਸੂਬੇ ਵਾਸਤੇ ਸੁਹਿਰਦ ਹਾਂ, ਉਸ ਸੂਬੇ ਵਾਸਤੇ ਜਿਸ ਨੇ ਸਾਨੂੰ ਘਰ ਦਿੱਤਾ, ਉਸ ਸੂਬੇ ਵਾਸਤੇ ਜਿਹਨੇ ਸਾਨੂੰ ਸਾਡੇ ਰਿਸੋਰਸਸ ਦਿੱਤੇ ਨੇ, ਜਿਹੜਾ ਸਾਡੇ ਨਾਲ ਜੁੜਿਆ ਰਿਹਾ, ਜਿਹਦੇ ਨਾਲ ਸਾਡੇ ਪੁਰਖੇ ਜੁੜੇ ਰਹੇ ਨੇ, ਫਿਰ ਬੇਸ਼ੱਕ ਸਾਨੂੰ ਇਸ ਧਰੋਹਰ ਦੇ ਨਾਲ, Chandigarh ਦੇ ਨਾਲ ਤਾਲੁਕ ਹੋਣਾ ਜ਼ਰੂਰੀ ਹੈ। ਤਾਂ ਸਾਨੂੰ Chandigarh ਦੇ ਨਾਲ ਸਨੇਹ ਹੋਣਾ ਜ਼ਰੂਰੀ ਹੈ। Chandigarh ਦੀ ਇੰਪੋਰਟੈਂਸ ਪੰਜਾਬ ਵਾਸਤੇ ਕੀ ਹੈ, ਉਹ ਸਮਝਣਾ ਜ਼ਰੂਰੀ ਹੈ। ਜਿਸ ਉੱਤੇ ਅੱਜ ਘਾਣ ਕੀਤਾ ਜਾ ਰਿਹਾ, ਉਸ ਨੂੰ ਸਮਝਣਾ ਜ਼ਰੂਰੀ ਹੈ। ਹੁਣ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ Chandigarh ਦੇ ਨਾਲ ਹੋਣ ਕੀ ਜਾ ਰਿਹਾ। ਇੱਕ ਪ੍ਰਪੋਜ਼ਲ ਆਇਆ, ਸੈਂਟਰ ਗਵਰਨਮੈਂਟ ਨੇ ਇੱਕ ਪ੍ਰਪੋਜ਼ਲ ਦਿੱਤਾ ਹੈ ਔਰ ਉਸ ਪ੍ਰਪੋਜ਼ਲ ਦੇ ਵਿੱਚ Chandigarh ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਸ ਨੂੰ ਜਿਹੜਾ ਕਿ ਹੁਣ ਤੱਕ 239ਵੇਂ ਆਰਟੀਕਲ ਦੇ ਅਧੀਨ ਆਉਂਦਾ ਹੈ, ਜੋ ਕਿ ਆਲਰੇਡੀ ਵਿਵਾਦਾਂ ਦੇ ਵਿੱਚ ਹੈ, ਉਸ ਨੂੰ ਹੁਣ ਇੱਕ ਲੈਵਲ ਹੋਰ ਐਸਕੇਲੇਟ ਕੀਤਾ ਜਾ ਰਿਹਾ, ਉਸ ਨੂੰ ਸਿੱਧੇ ਤੌਰ ਦੇ ਉੱਤੇ ਸੈਂਟਰ ਦੇ ਅਧੀਨ ਲਿਆਂਦਾ ਜਾ ਰਿਹਾ ਹੈ ਔਰ 240 ਦੇ ਵਿੱਚ, ਆਰਟੀਕਲ 240 ਦੇ ਅਧੀਨ ਉਸ ਨੂੰ ਸ਼ਿਫਟ ਕਰਨ ਦੀਆਂ ਤਿਆਰੀਆਂ ਨੇ। ਯਾਨੀ ਕਿ Chandigarh ਜਿਹੜਾ ਕਿ ਅਜੇ ਤੱਕ ਇੱਕ ਐਡਮਿਨਿਸਟ੍ਰੇਟਰ ਦੇ ਥਰੂ ਕੰਮ ਕਰ ਰਿਹਾ ਸੀ, ਜਿਹੜਾ ਐਡਮਿਨਿਸਟ੍ਰੇਟਰ ਭਾਵੇਂ ਪ੍ਰੈਜ਼ੀਡੈਂਟ ਦੇ ਵੱਲੋਂ ਨਿਯੁਕਤ ਕੀਤਾ ਜਾਂਦਾ ਹੈ, ਹੁਣ ਇਹ ਸੈਂਟਰ ਆਫ ਪਾਵਰ ਜਿਹੜੀ ਹੈ ਉਹ ਸਿੱਧੀ ਪ੍ਰੈਜ਼ੀਡੈਂਟ ਨੂੰ ਦੇਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਸੈਂਟਰ ਸਰਕਾਰ ਕਰਨ ਲੱਗੀ ਹੈ, ਜਿਸ ਦੇ ਨਾਲ Chandigarh ਜਿਹੜਾ ਆ ਉਹ ਪੰਜਾਬ ਦੇ ਖਿਆਲਾਂ ਵਿੱਚੋਂ ਵੀ ਕੱਢ ਦੇਣ ਦੀ ਤਿਆਰੀ ਸੈਂਟਰ ਕਰ ਰਹੀ ਹੈ। ਪੰਜਾਬ ਦੀ ਸੋਚ, ਪੰਜਾਬ ਦੇ ਲੋਕਾਂ ਦੀ ਚਾਹਤ ਵਿੱਚੋਂ ਵੀ Chandigarh ਨੂੰ ਪਰੇ ਲਿਜਾਣ ਦੀ ਤਿਆਰੀਆਂ ਜਿਹੜੀਆਂ ਨੇ ਉਹ ਸੈਂਟਰ ਗਵਰਨਮੈਂਟ ਕਰਦੀ ਇੱਥੇ ਨਜ਼ਰ ਆ ਰਹੀ ਹੈ। ਕੁਝ ਜ਼ਰੂਰੀ ਨੁਕਤੇ ਇਹਨਾਂ ਦੋਵਾਂ ਆਰਟੀਕਲਸ ਦੇ ਬਾਰੇ ਪਹਿਲਾਂ ਤੁਹਾਨੂੰ ਦੱਸਦੇ ਹਾਂ। ਦਰਅਸਲ 131ਵੀਂ ਜਿਹੜੀ ਅਮੈਂਡਮੈਂਟ ਹੈ, ਇਹ ਬਿੱਲ ਲੋਕ ਸਭਾ ਦੇ ਵਿੱਚ ਪਾਸ ਕਰਨ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੈਂਟਰ ਗਵਰਨਮੈਂਟ ਇਹ ਤਿਆਰੀ ਕਰਦੀ ਪਈ ਹੈ ਔਰ ਇਸ ਅਮੈਂਡਮੈਂਟ ਦੇ ਵਿੱਚ ਹੁਣ ਵੱਡਾ ਵਿਵਾਦ ਨਿਕਲ ਰਿਹਾ ਹੈ। ਇਸ ਅਮੈਂਡਮੈਂਟ ਦੇ ਥਰੂ Chandigarh ਨੂੰ ਉਸ ਦਾ ਜਿਹੜਾ ਸਕੋਪ ਹੈ ਉਹ ਆਰਟੀਕਲ 240 ਦੇ ਵਿੱਚ ਇਨਸਰਟ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹਦਾ ਨਤੀਜਾ ਕੀ ਹੋਵੇਗਾ? ਮਤਲਬ ਜਿਹੜਾ ਪ੍ਰੈਜ਼ੀਡੈਂਟ ਆਫ ਇੰਡੀਆ ਉਹ ਸਿੱਧੇ ਤੌਰ ਦੇ ਉੱਤੇ ਪਾਵਰ ਗੇਨ ਕਰ ਜੂਗਾ Chandigarh ਨੂੰ ਰੈਗੂਲੇਟ ਕਰਨ ਦੇ ਲਈ, ਜਿਸ ਤਰ੍ਹਾਂ ਬਾਕੀ ਯੂਟੀਜ਼ ਜਿਹੜੀਆਂ 240 ਐਕਟ ਦੇ ਅਧੀਨ ਆਉਂਦੀਆਂ ਨੇ, ਜੋ 240 ਆਰਟੀਕਲ ਦੇ ਅਧੀਨ ਆਉਂਦੀਆਂ ਨੇ, ਉਹਨਾਂ ਨੂੰ ਰੈਗੂਲੇਟ ਕੀਤਾ ਜਾਂਦਾ। ਇਸੇ ਤਰ੍ਹਾਂ ਲੈਫਟੀਨੈਂਟ ਗਵਰਨਰ ਸਥਾਪਿਤ ਕੀਤਾ ਜਾ ਸਕਦਾ Chandigarh ਦੇ ਵਿੱਚ, ਜਿਵੇਂ ਕਿ ਬਾਕੀ ਕੇਂਦਰੀ ਸ਼ਾਸਿਤ ਪ੍ਰਦੇਸ਼ ਜਿਹੜੇ 240 ਆਰਟੀਕਲ ਦੇ ਅਧੀਨ ਆਉਂਦੇ ਨੇ ਉਹਨਾਂ ਦੇ ਵਿੱਚ ਹੁੰਦਾ, ਜਿਵੇਂ ਕਿ ਦਿੱਲੀ ਦੇ ਵਿੱਚ ਸਥਿਤੀ ਹੈ। ਹੁਣ ਗਵਰਨਮੈਂਟ ਐਵੇਂ ਕਰਨਾ ਕਿਉਂ ਚਾਹੁੰਦੀ ਹੈ? ਗਵਰਨਮੈਂਟ ਕਿਉਂ ਚਾਹੁੰਦੀ ਹੈ, ਇੰਡੀਆ ਦੀ ਗਵਰਨਮੈਂਟ ਕਿਉਂ ਚਾਹੁੰਦੀ ਹੈ ਕਿ Chandigarh ਦੇ ਵਿੱਚ ਇਸ ਤਰ੍ਹਾਂ ਦਾ ਪ੍ਰਸ਼ਾਸਨ ਜਿਹੜਾ, ਇਸ ਤਰ੍ਹਾਂ ਦਾ ਰੈਗੂਲੇਸ਼ਨ ਜਿਹੜਾ ਉਹ ਲਾਗੂ ਹੋਵੇ? ਉਹਦੇ ਵੀ ਕੁਝ ਨੁਕਤੇ ਨੇ। ਯੂਟੀ ਅਫੀਸ਼ੀਅਲਸ ਦੇ ਕਹਿਣ ਮੁਤਾਬਕ, ਸੂਤਰਾਂ ਦੇ ਮੁਤਾਬਕ ਯੂਟੀ ਅਫੀਸ਼ੀਅਲਸ ਦੱਸਦੇ ਨੇ ਕਿ Chandigarh ਨੂੰ ਆਰਟੀਕਲ 240 ਦੇ ਅਧੀਨ ਲਿਆਉਣ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਜਿਹੜਾ ਹੋਰ ਫਲੈਕਸੀਬਲ ਹੋ ਜਾਏਗਾ। ਐਡਮਿਨਿਸਟ੍ਰੇਟਿਵ ਕੰਮ ਜਿਹੜਾ, ਪ੍ਰਸ਼ਾਸਨਿਕ ਕੰਮ ਜਿਹੜਾ ਆ ਉਹ ਹੋਰ ਸੁਖਾਲਾ ਹੋ ਜਾਵੇਗਾ, ਹੋਰ ਫਲੈਕਸੀਬਲ ਹੋ ਜਾਵੇਗਾ। ਇਹਦੇ ਨਾਲ ਪਾਰਲੀਮੈਂਟ ਦੇ ਉੱਤੇ ਕੁਝ ਯੂਟੀ ਸਪੈਸੀਫਿਕ, ਯਾਨੀ ਕਿ ਯੂਨੀਅਨ ਟੈਰੀਟਰੀ, ਕੇਂਦਰੀ ਸ਼ਾਸਿਤ ਪ੍ਰਦੇਸ਼ ਦੇ ਨਾਲ ਸਪੈਸੀਫਿਕ ਕਾਨੂੰਨਾਂ ਦੇ ਵਾਸਤੇ ਪਾਰਲੀਮੈਂਟ ਦੇ ਉੱਤੇ ਜਿਹੜਾ ਦਾਰੋਮਦਾਰ ਟਿਕਿਆ ਹੁੰਦਾ ਜਾਂ ਉਹਨਾਂ ਦੇ ਉੱਤੇ ਜਿਹੜੀ ਡਿਪੈਂਡੈਂਸੀ ਟਿਕੀ ਹੁੰਦੀ ਆ ਉਹ ਖਤਮ ਹੋ ਜਾਵੇਗੀ, ਕਿਉਂਕਿ ਸਿੱਧਾ ਇਹਦੇ ਉੱਤੇ ਜਿਹੜਾ ਦਾਰੋਮਦਾਰ ਹੈ ਉਹ ਪ੍ਰੈਜ਼ੀਡੈਂਟ ਦਾ ਹੋਵੇਗਾ ਔਰ ਸਿੱਧੀ ਰੈਗੂਲੇਸ਼ਨ ਜਿਹੜੀ ਆ ਪ੍ਰੈਜ਼ੀਡੈਂਟ ਦੇ ਅਧੀਨ, ਯਾਨੀ ਕਿ ਸੈਂਟਰ ਦੇ ਅਧੀਨ ਅਲਟੀਮੇਟਲੀ ਹੋਵੇਗੀ। ਪਰ ਇਸ ਮੂਵ ਦੇ ਨਾਲ ਇੱਕ ਵੱਡਾ ਪੋਲੀਟੀਕਲ ਵਿਵਾਦ ਖੜਾ ਹੋ ਗਿਆ। ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਵੱਖ-ਵੱਖ ਲੀਡਰ, ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਦੇ ਵਿਰੁੱਧ ਖੜਦੀਆਂ ਨਜ਼ਰ ਆ ਰਹੀਆਂ ਨੇ। ਔਰ ਸਿੱਧੀ ਗੱਲ ਹੈ ਕਿ ਇਹ ਉਦੋਂ ਕੀਤਾ ਜਾ ਰਿਹਾ ਜਦੋਂ ਪੰਜਾਬ ਆਪਣਾ ਕਲੇਮ ਸਟਰੋਂਗ ਕਰ ਰਿਹਾ, ਜਦੋਂ ਅਜੇ ਹੁਣੀ ਨਾਰਥ ਜ਼ੋਨ ਦੀ ਬੈਠਕ ਹੋਈ ਹੈ, ਉਸ ਦੇ ਵਿੱਚ ਮੁੱਖ ਮੰਤਰੀ Bhagwant Mann ਆਪਣਾ ਕਲੇਮ Chandigarh ਦੇ ਉੱਤੇ ਮਜ਼ਬੂਤ ਕਰਕੇ ਆਏ ਨੇ। ਜਦੋਂ ਵੱਖ-ਵੱਖ ਲੀਡਰ ਪੰਜਾਬ ਦੇ, ਵੱਖ-ਵੱਖ ਲੋਕ ਪੰਜਾਬ ਦੇ, ਨੌਜਵਾਨ ਪੰਜਾਬ ਦੇ Chandigarh ਦੇ ਉੱਤੇ ਆਪਣਾ ਕਲੇਮ ਦੱਸ ਰਹੇ ਆ, Chandigarh ਨੂੰ ਪੰਜਾਬ ਦੀ ਧਰਤੀ ਦੱਸ ਰਹੇ ਆ, ਉਦੋਂ ਇਹ ਫੈਸਲਾ ਸੁਣਾਉਣਾ ਐਂ ਲੱਗਦਾ ਕਿ ਪੰਜਾਬ ਦਾ ਜਿਹੜਾ ਅਧਿਕਾਰ Chandigarh ਦੇ ਉੱਤੇ ਹੈ ਉਸ ਨੂੰ ਹੋਰ ਵੀਕ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਜੇ ਆਪਾਂ ਆਰਟੀਕਲ 239 ਤੇ 240 ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਉਹ ਵੀ ਇੱਕ ਵਾਰ ਤੁਹਾਨੂੰ ਦੱਸ ਦਿੰਨੇ ਆ ਕਿ ਕਿਵੇਂ ਇਹ ਦੋਵੇਂ ਕੰਮ ਕਰਦੇ ਆ। ਇਹਨਾਂ ਦੋਵਾਂ ਦਾ ਜਿਹੜਾ ਪਰਪਸ ਹੁੰਦਾ ਹੈ, ਪਹਿਲੀ ਗੱਲ ਤਾਂ ਆਰਟੀਕਲ 239 ਜਿਹੜਾ 239 ਆਰਟੀਕਲ ਹੈ, ਜਿਸ ਦੇ ਅਧੀਨ ਹੁਣ ਤੱਕ Chandigarh ਰਿਹਾ, ਉਹ ਅਲਟੀਮੇਟਲੀ ਇੱਕ ਕੇਂਦਰੀ ਸ਼ਾਸਿਤ ਪ੍ਰਦੇਸ਼ ਦੀ ਐਡਮਿਨਿਸਟ੍ਰੇਸ਼ਨ ਹੁੰਦਾ, ਉਹਦਾ ਪਰਪਸ ਜਿਹੜਾ ਹੁੰਦਾ ਐਡਮਿਨਿਸਟ੍ਰੇਸ਼ਨ ਆਫ ਯੂਨੀਅਨ ਟੈਰੀਟਰੀ, ਯਾਨੀ ਕਿ ਕੇਂਦਰੀ ਸ਼ਾਸਿਤ ਪ੍ਰਦੇਸ਼ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਆ ਅਮਲ ਦੇ ਵਿੱਚ ਲਿਆਉਣਾ। ਪਰ 240 ਆਰਟੀਕਲ ਜਿਹੜਾ ਉਹ ਲਾਅ ਮੇਕਿੰਗ ਪਾਵਰ ਜਿਹੜੀ ਹੈ ਉਹਦੇ ਉੱਤੇ ਕੰਸੰਟਰੇਟ ਕਰਦਾ ਆ ਫॉर ਸਰਟਨ ਯੂਨੀਅਨ ਟੈਰੀਟਰੀਜ਼, ਕੁਝ ਸਰਟਨ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਵਾਸਤੇ ਜਿਹੜੀ ਲਾਅ ਮੇਕਿੰਗ ਪਾਵਰ ਹੁੰਦੀ ਹੈ ਉਹਦੇ ਉੱਤੇ ਧਿਆਨ ਦਿੰਦਾ। ਇੱਕ ਪਾਸੇ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਅਲਟੀਮੇਟਲੀ ਇੱਕ ਸੂਬੇ ਵਾਂਗ ਉਸ ਨੂੰ ਡੀਲ ਕਰਦੀ ਹੈ, ਹਾਲਾਂਕਿ ਸੈਕੰਡਰੀ ਲੈਵਲ ਤੇ, ਕਿਉਂਕਿ ਅਲਟੀਮੇਟਲੀ ਹੁੰਦੀ ਤਾਂ ਉਹ ਯੂਨੀਅਨ ਟੈਰੀਟਰੀ ਹੈ। ਪਰ ਦੂਸਰੇ ਪਾਸੇ ਜਦੋਂ ਆਰਟੀਕਲ 240 ਆਉਂਦਾ, ਉਹਦੇ ਵਿੱਚ ਜਿਹੜੀ ਲਾਅ ਮੇਕਿੰਗ ਪਾਵਰ ਹੁੰਦੀ ਹੈ ਉਹਦੇ ਉੱਤੇ ਕੰਸੰਟਰੇਟ ਕੀਤਾ ਜਾਂਦਾ, ਉਹ ਸੈਂਟਰਲਾਈਜ਼ਡ ਕਰ ਲਈ ਜਾਂਦੀ ਹੈ, ਉਹ ਡੀਸੈਂਟਰਲਾਈਜ਼ਡ ਨਹੀਂ ਹੁੰਦੀ, ਉਹ ਇੱਕ ਪਾਸੇ ਸੈਂਟਰਲਾਈਜ਼ਡ ਰਹਿ ਜਾਂਦੀ ਹੈ। ਜਿਹੜੀ ਆਰਟੀਕਲ 239 ਹੈ ਉਸ ਦੇ ਵਿੱਚ ਐਡਮਿਨਿਸਟ੍ਰੇਟਰ ਦੀ ਜਿਹੜੀ ਪਾਵਰ ਹੁੰਦੀ ਹੈ, ਐਡਮਿਨਿਸਟ੍ਰੇਸ਼ਨ ਦੀ ਜਿਹੜੀ ਪਾਵਰ ਹੁੰਦੀ ਹੈ, ਉਹ ਐਡਮਿਨਿਸਟ੍ਰੇਟਰ ਕੋਲ ਹੁੰਦੀ ਹੈ, ਇੱਕ ਥਰਡ ਪਾਰਟੀ ਕੋਲ ਹੁੰਦੀ ਹੈ ਜਿਹਨੂੰ ਪ੍ਰੈਜ਼ੀਡੈਂਟ ਅਪਾਇੰਟ ਕਰਦਾ ਆ। ਪਰ ਜਦੋਂ ਆਰਟੀਕਲ 240 ਦੀ ਗੱਲ ਕਰਦੇ ਆ, ਉਸ ਵਿੱਚ ਸਿੱਧੀ ਪਾਵਰ ਜਿਹੜੀ ਹੁੰਦੀ ਹੈ ਉਹ ਪ੍ਰੈਜ਼ੀਡੈਂਟ ਦੇ ਕੋਲ ਹੁੰਦੀ ਹੈ। ਪ੍ਰੈਜ਼ੀਡੈਂਟ ਜਿਹੜਾ ਉਹ ਸਾਰਾ ਰੈਗੂਲੇਸ਼ਨ ਉਸ ਯੂਨੀਅਨ ਟੈਰੀਟਰੀ ਦਾ ਦੇਖਦਾ। ਅਲਟੀਮੇਟਲੀ ਇੱਕ ਐਡਮਿਨਿਸਟ੍ਰੇਟਰ ਤੋਂ ਸਿੱਧਾ ਪ੍ਰੈਜ਼ੀਡੈਂਟ ਦੇ ਹੱਥ ਜਦੋਂ ਪਾਵਰ ਚੱਲ ਜਾਵੇ, ਹਾਲਾਂਕਿ ਉਸ ਦੇ ਵਿੱਚ ਕੋਈ ਚੈਨਲ ਨਾ ਰਹਿ ਜਾਵੇ, ਪ੍ਰੈਜ਼ੀਡੈਂਟ ਟੂ ਐਡਮਿਨਿਸਟ੍ਰੇਟਰ ਇੱਕ ਚੈਨਲ ਆਫ ਕਮਿਊਨੀਕੇਸ਼ਨ ਜਦੋਂ ਨਹੀਂ ਰਹਿ ਜਾਂਦਾ ਔਰ ਸਿੱਧੀ ਪਾਵਰ ਪ੍ਰੈਜ਼ੀਡੈਂਟ ਦੇ ਕੋਲ ਆ ਜਾਂਦੀ ਹੈ ਜਾਂ ਅਲਟੀਮੇਟਲੀ ਸੈਂਟਰ ਦੇ ਕੋਲ ਆ ਜਾਂਦੀ ਹੈ, ਉਹ ਯੂਨੀਅਨ ਟੈਰੀਟਰੀ 240ਵੇਂ ਆਰਟੀਕਲ ਦੇ ਅਧੀਨ ਆ ਜਾਂਦੀ ਹੈ। ਉਸ ਯੂਨੀਅਨ ਟੈਰੀਟਰੀ ਨੂੰ 240 ਆਰਟੀਕਲ ਦੇ ਅਧੀਨ ਰੱਖਿਆ ਜਾਂਦਾ ਔਰ Chandigarh ਨੂੰ ਉਹੀ ਯੂਨੀਅਨ ਟੈਰੀਟਰੀ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਹੁਣ ਕੀਤੀ ਜਾ ਰਹੀ ਹੈ। ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਇਹ ਬਿੱਲ ਪਾਸ ਵੀ ਕੀਤਾ ਜਾਵੇ, ਪਰ ਅਜੇ ਇਸ ਗੱਲ ਦਾ ਭਰਪੂਰ ਵਿਰੋਧ ਕੀਤਾ ਜਾ ਰਿਹਾ ਹੈ। ਜਿਵੇਂ ਕਿ ਮੁੱਖ ਮੰਤਰੀ Bhagwant Mann ਦੀ ਜੇ ਆਪਾਂ ਫੇਸਬੁੱਕ ਪੋਸਟ ਦੇ ਵੱਲ ਨਿਗਾਹ ਮਾਰੀਏ ਤਾਂ ਉਹਨਾਂ ਨੇ ਵੀ ਇਸ ਗੱਲ ਦਾ ਪੂਰਨ ਵਿਰੋਧ ਕੀਤਾ। ਨਾ ਸਿਰਫ ਮੁੱਖ ਮੰਤਰੀ Bhagwant Mann, ਸਗੋਂ ਵੱਖ-ਵੱਖ ਲੀਡਰ ਇਸ ਗੱਲ ਦਾ ਪੂਰਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਮੁੱਖ ਮੰਤਰੀ Bhagwant Mann ਆਪਣੀ ਫੇਸਬੁੱਕ ਪੋਸਟ ਦੇ ਵਿੱਚ ਲਿਖਦੇ ਨੇ ਕਿ ਸੰਸਦ ਦੇ ਆਗਾਮੀ ਸਰਦ ਰੁੱਤ ਸੈਸ਼ਨ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਪ੍ਰਸਤਾਵਿਤ ਸੰਵਿਧਾਨ ਦੀ 131ਵੀਂ ਸੋਧ ਬਿੱਲ ਦੇ ਵਿੱਚ ਅਸੀਂ ਸਖਤ ਸ਼ਬਦਾਂ ਦੇ ਵਿੱਚ ਵਿਰੋਧਤਾ ਕਰਦੇ ਹਾਂ। ਇਹ ਸੋਧ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ ਵਿਰੁੱਧ ਘੜੀ ਜਾ ਰਹੀ ਸਾਜ਼ਿਸ਼ ਅਸੀਂ ਬਿਲਕੁਲ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੇ Chandigarh ਉੱਤੇ ਸਿਰਫ ਪੰਜਾਬ ਦਾ ਹੱਕ ਹੈ। ਅਸੀਂ ਆਪਣੇ ਹੱਕਾਂ ਨੂੰ ਅਜਾਈਂ ਨਹੀਂ ਜਾਣ ਦੇਵਾਂਗੇ। ਇਸ ਲਈ ਸਾਨੂੰ ਜੋ ਵੀ ਕਦਮ ਚੁੱਕਣੇ ਪੈਣਗੇ ਅਸੀਂ ਚੁੱਕਾਂਗੇ। ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਨੇ ਇੱਕ ਵਾਰਨਿੰਗ ਦੇ ਦਿੱਤੀ ਹੈ। ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਸਮੇਂ ਤੇ ਮੁਨਹੱਸਰ ਹੈ। ਪੰਜਾਬ ਦੇ ਕੋਲੋਂ Chandigarh ਕੀ ਸਦਾ ਲਈ ਖੋਹ ਲਿਆ ਜਾਂਦਾ? ਇਹ ਹੁਣ ਵਕਤ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।